ਕਮਾੜੀ ਕਿੱਥੇ ਰਹਿੰਦੇ ਹੋ ਤੇ ਹੋਇਆ ਕੀ ਰਹਾ ਸਰ ਅਸੀਂ ਗੁਰ ਨਾਲਕਪੁਰੇ ਗਲੀ ਨੰਬਰ 2 ਚ ਰਹਨੇ ਆ ਹਲਕਾ ਪਛਮੀ ਤੇ ਸਾਡੇ ਘਰ ਚ ਰੋਜ਼ ਹੀ ਤਰ੍ਹਾਂ ਅਸੀਂ 11 11:30 ਘਰੋਂ ਨਿਕਲਦੇ ਆ ਤੇ ਅੱਜ ਅਸੀਂ 11:30 ਘਰੋਂ ਨਿਕਲੇ ਕਿਉਂਕਿ ਸਾਡੀ ਗੁੜਿਆ ਦੀ ਛੁੱਟੀ ਸੀ ਥੋੜੀ ਲੇਟ ਹੋ ਗਏ ਤੇ ਉਹਦੇ ਪੇਰੈਂਟਸ ਮੀਟਿੰਗ ਸੀ ਤੇ ਵਾਈਫ ਮੇਰੀ ਦੀ ਬੁਟੀਕ ਆ ਪੁਲੀ ਘਰ ਸ਼ਿਮਲਾ ਮਾਰਕੀਟ ਤੇ ਉਹਨੂੰ ਸ਼ਿਮਲਾ ਮਾਰਕੀਟ ਛੱਡ ਕੇ ਤੇ ਬੇਟਾ ਵੀ ਉਹਦੇ ਨਾਲ ਦੁਕਾਨ ਤੇ ਚੱਲ ਗਿਆ ਤੇ ਮੈਂ ਗੁੜਿਆ ਦੇ ਸਕੂਲ ਚ ਲੱਗ ਗਿਆ ਗੁੜਿਆ ਸਕੂਲ ਤੋਂ ਪੇਰੈਂਟਸ ਮੀਟਿੰਗ ਹੋ ਕੇ ਬਾਅਦ ਮੈਂ ਗੁੜਿਆ ਨੂੰ ਣਾਂ ਕੇ ਗ ਛੱਡਨ ਤੋਂ ਬਾਅਦ ਮੈਨੂੰ ਰਸਤੇ 'ਚ ਫੋਨ ਆਇਆ ਇੱਥੋਂ ਗਵੰਡੀਰ ਪੱਪੂ ਭਾਜੀ ਗਵੰਡੀ ਹੈਗੇ ਉਹਨਾਂ ਨੇ ਪਹਿਲਾਂ ਸਭ ਤੋਂ ਪਹਿਲਾਂ 1:00 ਦੇ 2 ਮਿੰਟ ਦੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰੋਂ ਧੂਆ ਨਿਕਲਦਾ ਪਿਆ ਤੇ ਮੈਂ ਫਟਾਫਟ ਹੀ ਭੱਜਿਆ ਆਇਆ ਉਧਰੋਂ ਕਿ ਕੀ ਗੱਲ ਹੋ ਗਈ ਆ ਤੇ ਮੇਰੀ ਦੁਕਾਨ ਦੀ ਚਾਬੀ ਜਿਹੜੀ ਘਰ ਦੀ ਚਾਬੀ ਹੁੰਦੀ ਹੈ ਸਾਡੀ ਦੁਕਾਨ ਤੇ ਹੁੰਦੀ ਆ ਮੇਰੀ ਵਾਈਫ ਕੋ ਉੱਥੋਂ ਮੈਂ ਚਾਬੀ ਲੈ ਕੇ ਬੇਟਾ ਵੀ ਮੇਰਾ ਉੱਥੇ ਹੀ ਮੇਰੇ ਨਾਲ ਬੈਠ ਕੇ ਆਇਆ ਤੇ ਉਸ ਤੋਂ ਬਾਅਦ ਫੋਨ ਤੇ ਫੋਨ ਆਂਦੇ ਗਵੰਡੀਆ ਲੈ ਆਣੇ ਚੱਲੂ ਹੋ ਗਏ ਤਿੰਨ ਚਾਰ ਫੋਨ ਆ ਗਏ ਕਿ ਤੁਹਾਡੇ ਘਰ ਅੱਗ ਲੱ ਉਸ ਤਵਾਰ ਬੇਡੇ ਨੇ ਬੈਠੇ ਬੈਠੇ ਪਿੱਛੋਂ ਫਾਇਰ ਬਿਗੇਡਾਂ ਨੂੰ ਵੀ ਫੋਨ ਫੋਨ ਕਰਨ ਲੱਗ ਗਿਆ ਪਿੱਛੋਂ ਹੀ ਤੇ ਇਸ ਕਰਕੇ ਜਦੋਂ ਘਾਰ ਬੂਆ ਖੋਲਿਆ ਪਾ ਤੇ ਅੱਗ ਨੂੰ ਪੂਰੀ ਅੱਗੇ ਤੱਕ ਸੇਕਾ ਆਇਆ ਹੈ ਹੀ ਤੇ ਫੜਾ ਫੜੀ ਜਾਈ ਪਹਿਲਾਂ ਅੰਦਰ ਗਿਰੋ ਗਏ ਤੇ ਪਹਿਲਾਂ ਸਿਲੰਡਰ ਸਿਲੰਡਰ ਕੱਢੇ ਪਾਣੀ ਵਾਲੇ ਪੋਚੇ ਪੋਚੇ ਮਾਰ ਕੇ ਪੂਰੇ ਗਿੱਲਾ ਪੋਚਾ ਕਰਕੇ ਸਿਲੰਡਰ ਬਾਹਰ ਕੱਢੇ ਕਿਉਂਕਿ ਅੱਗ ਸਿਲੰਡਰ ਉਨਾ ਫਾ ਲੰਦੇ ਫਿਰ ਗਵੰਡੀਆਂ ਨੇ ਮੇਰੇ ਬੱਤੀ ਕੱਟੀ ਪੋੜੀ ਲਾ ਕੇ ਫੜਾ ਫੜੀ ਬੱਤੀ ਨੂੰ ਕਾੜ ਕੇ ਉਸ ਤੋਂ ਬਾਅਦ ਫਿਰ ਪਾਣੀ ਸਹੀ ਸਾਰਾ ਪਾਇਆ ਪਾਣੀ ਪਾਣ ਦੇ باوجود ਵੀ ਉਹ ਸੇਕਾ ਹ ਉਹ ਆਈ ਪਾਣੀ ਅੱਗੇ ਤੇ ਥੋੜੀ ਭੁਜਾਤੀ ਫਿਰ ਵੀ ਸਿੱਕਾ ਬਹੁਤ ਜਗਾ ਹੀ ਜਿਹਰੇ ਨਾਲ ਸਾਡਾ ਜਿਹਰੇ ਨਾਲ ਸਾਰਾ ਸਾਡਾ ਮੰਦਿਰ ਵੀ ਪੂਰਾ ਸੜ ਗਿਆ ਪੈਨਲ ਸੜ ਗਏ ਆ ਲੱਕੜ ਦੇ ਫਰਨੀਚਰ ਹੀ ਸਾਰਾ ਸੜ ਗਿਆ ਤੇ ਏਸੀ ਸੜ ਗਿਆ ਇੱਕ 1.5 ਦਾ ਏਸੀ ਉਹ ਸੜ ਗਿਆ ਐਲਸੀਡੀ ਸੀਗੀ ਆਪਣੀ ਸੋਨੀ ਕੰਪਨੀ ਦੇ ਉਹ ਵੀ ਸੜ ਗਈ ਆ ਜਿਹਦੇ ਵਿੱਚ ਹੋਰ ਵੀ ਇਲੈਕਟ੍ਰੋਨਿਕ ਸਮਾਨ ਸੀ ਸਾਡਾ ਇਨਵਰਟਰ ਸੀ ਉਹ ਵੀ ਸੜ ਗਿਆ ਤੇ ਹੋਰ ਆਪਣਾ ਸਾ ਪੁਰਸਾ ਜੋ ਵੀ ਸਮਾਨ ਬੱਚਿਆ ਸਰਕਾਰੀ ਸਰਟੀਫਿਕੇਟ ਵਗੈਰਾ ਸੀ ਸਾਡੇ ਦਾ ਸਰਕਾਰੀ ਡਾਕੂਮੈਂਟ ਵੀ ਜੋ ਵੀ ਅਲਮਾਰੀਆਂ ਦੇ ਕੱਪੜੇ ਸੀ ਉਹ ਸਭ ਕੁਝ ਸੜ ਗਿਆ ਮਤਲਬ ਤੁਸੀਂ ਲਾ ਲਓ ਕਿ 4-5 ਲੱਖ ਦਾ ਨੁਕਸਾਨ ਹੋ ਗਿਆ। ਅਗਲਾ ਕੰਦਾ ਕਾਰਨ ਕੀ ਆ? ਸਰ ਆਗ ਲਗਨਦਾ ਹੈ ਹੀ ਆ ਕਿ ਜਿਹੜੇ ਟਰਾਂਸਫਾਰਮਰ ਬਾਹਰ ਲੱਗੇ ਛੋੜ ਛੜਕੜ ਕਦੀ ਪਤੀ ਆਂਦੀ ਕਦੀ ਜਾਂਦੀ ਆ ਔਰੇ ਨਾਲ ਛੋੜ ਛੜਕੜ ਹੋ ਗਿਆ। ਅਈ ਤੇ ਰੋਜ਼ ਆਪਣਾ ਘਰ ਨੂੰ ਜਾਂਦੇ ਆ ਰੋਜ਼ ਹੀ ਤਰ੍ਹਾਂ ਹੀ ਜਾਂਦੇ ਆ ਮਗਰ ਹਣੋ ਕੀ ਪਤਾ ਸੀ ਅੱਜ ਸਾਡੇ ਘਰ ਚ ਕਾਲ ਬਣ ਜਾਣਾ। ਕਿੰਨੇ ਜਿਹੇ ਮਹਿਤਰਾ ਕਰਕੇ ਘਟ ਪੜਾਇਆ। ਬਿਲਕੁਲ ਸਾਰਾ ਇਹੀ ਤੇ ਹਰ ਕੋਈ ਆਪਣਾ ਬੰਦਾ ਮਹਿਤਰਾ ਨਹੀਂ ਬਣਾਉਂਦਾ ਸਾਡੇ ਫਾਦਰ ਸਾਹਿਬ ਤੇ 2003 ਚ ਡੈਥ ਹੀ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਆਪਣੇ ਰੇਲਵੇ ਕਲੋਨੀ ਚ ਰਹਨੇ ਉਸ ਤੋਂ ਬਾਅਦ 2008 ਚ ਤੇ ਬੈਂਕ ਤੋਂ ਲੋਨ-ਲੋਨ ਲੈ ਕੇ ਬਣਾਇਆ ਤੇ ਅੱਜ ਮਾਹੀ ਜਦੋਂ ਲੈਂਕੇ ਸਲਤੀਆਂ ਤੇ ਅੱਜ ਸਾਡਾ ਘਰ ਮਤਲਬ ਇਤਨਾ ਕੁ ਲੱਗ ਗਈ ਸਾਰਿਆਂ ਨੁਕਸਾਨ ਹੋ ਗਿਆ ਕੀ ਮੰਗ ਰਹੇ ਹੋ ਸਰਕਾਰ ਤੋਂ ਮੰਗ ਸਰਕਾਰ ਤੋਂ ਇਹ ਹੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਿੰਨਾ ਨਾ ਕੋਈ ਹਾਸਾ ਇਤਨਾ ਹੁੰਦਾ ਆ ਉਹਦੀ ਮਦਦ ਕਰਨੀ ਚਾਹੀਦੀ ਆ ਬਾਕੀ ਅਸੀਂ ਮੰਗਦੇ ਕੁਝ ਨਹੀਂ ਆ ਬਾਕੀ ਜੋ ਵੀ ਆ ਸਰਕਾਰ ਨੂੰ ਠੀਕ ਲੱਗਦਾ ਆ ਜੋ ਵੀ ਆ ਜਿਹੜਾ ਸਾਡਾ ਨੁਕਸਾਨ ਆ ਉਹਦੀ ਪ੍ਰਭਾਈ ਕਰਾਈ ਜਾਵੇ ਕੋਈ ਪ੍ਰਸ਼ਾਸਨਦਾਰ ਆਇਆ ਸੀ ਮੁਕੇ ਪ੍ਰਸ਼ਾਸਨ ਅਧਿਕਾਰੀ ਜੀ ਪੁਲਿਸ ਵਾਲੇ ਆਏ ਸੀ ਕੋੜ ਖਾਲਸਾ ਤੋਂ ਇਨਚਾਰਜ ਉਹਨਾਂ ਨੇ ਆਪਣੇ ਅਸ਼ੋਕ ਕੁਮਾਰ ਜੀ ਉਹਨਾਂ ਨੇ ਇਨਚਾਰਜ ਭੇਜਿਆ ਸੀ ਹੰਸਰਾਜ ਜੀ ਉਹ ਵੇਖੀਏ ਮੌਕੇ ਤੇ ਫਿਰ ਪਟਵਾਰੀ ਸਾਹਿਬ ਆਏ ਸਾਡੇ ਗੋਨਾਲਾਪੁਰ ਦੇ ਰਵੀ ਜੀ ਉਸ ਤੋਂ ਬਾਅਦ ਆਪਣਾ ਫਾਇਰਫਾਈਟ ਦੀਆਂ ਗੱਡੀਆਂ ਆਈਆਂ ਸੀ ਜਿਹੜੀਆਂ ਸਰਕਾਰੀ ਦੋ ਗੱਡੀਆਂ ਲੈ ਕੇ ਆਈਆਂ ਸੀ ਪੈਪਾ ਲੰਬੀਆਂ ਰੰਗੀਆਂ ਲੈ ਕੇ ਉਹਨਾਂ ਨੇ ਅੱਗ ਬੁਝਾਈ ਆ ਉਸ ਤੋਂ ਬਾਅਦ মিডিਆ ਵਾਲੇ ਭਰਾ ਆਏ ਸੀ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਆ ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਿਹੜਾ ਵੀ ਸਾਡਾ ਨੁਕਸਾਨ ਆਇਆ ਤੇ ਜ਼ਰੂਰ ਇਹਦਾ ਸਾਡੀ ਮਦਦ ਕੀਤੀ ਜਾਵੇ। ਪਾਣੀ ਵਿੱਚ ਕੀ ਰਾਂਗੇ? ਮੇਰਾ ਬਲੋਸ਼ ਸ਼ਮਾਨਾ ਜੀ ਕਿੱਥੇ ਰਹੇ? ਹੈਂ ਭਾਈ ਜੀ ਉਹਨੇ ਘਰ ਲੱਗੇ ਰਹੇ ਨੇ ਜੀ ਇਹ ਲੱਗੇ ਹੈ ਗਰਨਾਨਪੁਰੇ ਇਲਾਕੇ ਦੀ ਕੀ ਗੱਲ ਜੀ ਹੋਇਆ ਜੇ ਮੈਂ ਦੁਪਹਿਰੀ ਆਇਆ ਇੱਕੋ ਵੇ ਆਇਆ ਤੇ ਆ ਕੇ ਮੋਟਰਸਾਈਕਲ ਲਾਇਆ ਤੇ ਧੂਆਂ ਚੱਲਦਾ ਪਿਆ ਸੀ ਤੇ ਮੇਰੀ ਜੇਬ ਚ ਇਹਨਾਂ ਭਾਈ ਜੀ ਹੁਣਾਂ ਨੇ ਮੈਨੂੰ ਕਾਰ ਦਿੱਤਾ ਹੈ ਉਸ ਤੋਂ ਬਾਅਦ ਮੈਂ ਕਾਰ ਲਪਣਾ ਕੋਸ਼ਿਸ਼ ਕੀਤੀ ਫੇਰ ਮੈਂ ਭਾਈ ਨੂੰ ਫੋਨ ਕੀਤਾ ਤੇ ਭਾਈ ਨੂੰ ਮੈਂ ਫੋਨ ਕੀਤਾ ਮੈਂ ਧੂਆਂ ਨਿਕਲਦਾ ਪਿਆ ਉਪਰੋਂ ਤੇ ਫੜਾ ਫੜਾ ਜਾਉ ਦੁਬਾਰਾ ਮੈਂ ਫੇਰ ਫੋਨ ਕੀਤਾ ਇਹ ਕਹਿੰਦੇ ਆ ਪਰ ਰਸਤੇ 'ਚ ਹੀ ਗਏ ਆ ਆਣੇ ਪਏ ਆ ਤੇ ਅੰਦਰ ਜਾ ਕੇ ਦੇਖਿਆ ਤੇ ਅੱਗ ਬਹੁਤ ਲੱਗੀ ਫਿਰ ਭਾਈ ਨਾਲ ਸਾਡੇ ਭਾਈ ਸਾਹਿਬ ਨਾਲ ਲੱਗੇ ਉਹਨਾਂ ਨੇ ਪੈਪ ਦਿੱਤੀ ਫਿਰ ਅਸੀਂ ਤਿੰਨਾਂ ਭਰਾਵਾਂ ਨੇ ਅੰਦਰ ਜਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ ਕਿੰਨੇ ਦਾ ਸਮਾਂ ਲੱਗਾ ਇੱਕ ਸਵਾ ਇੱਕ ਘੰਟਾ ਹੈਗਾ ਸੀ ਹਾਂ ਇੱਕ ਸਵਾ ਇੱਕ ਘੰਟਾ ਹੈਗਾ ਸੀ ਉਹ ਅਗਲੇ ਕੰਮ ਕਰ ਲਗਾ ਪਤਾ ਕਿ ਦੱਸ ਜੀ ਉਹ ਕਹਿੰਦੇ ਬਿਜਲੀ ਦੇ ਸਰਕਲ ਨਾਲ ਕੋਈ ਪ੍ਰੋਬਲਮ ਆਈ ਹੈ ਜੀ ਜੀ ਦਾ ਕਿੰਨਾ ਗੁਨਾਹ ਹੋ ਗਿਆ ਨੁਕਸਾਨ ਹੋਇਆ 4-5 ਲੱਖ ਦਾ ਨੁਕਸਾਨ ਹੋ ਗਿਆ ਜੀ ਪ੍ਰਸ਼ਾਸਨ ਕੋਲੋਂ ਕੀ ਮੰਗਾਂ ਕਿ ਕੀ ਮੰਗ ਕਰਦੇ ਆ ਕਿ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਪੂਰਾ ਹੋ ਜਾਏ ਬਸ ਇਹ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਆ